ਨਾਜ਼ਰੀਨ, ਮੈਂ ਤੁਹਾਡਾ ਆਪਣਾ ਮੇਜ਼ਬਾਨ ਤੇ ਮੇਰੇ ਨਾਲ ਹੈ ਅਬੀਰਾ ਖਾਨ। ਤੇ ਮੈਨੂੰ ਹੁਣ ਜਿਹੜਾ ਵਲੌਗ ਸ਼ੁਰੂ ਕਰਨ ਦੀ ਆਦਤ ਪੈ ਗਈ ਨਾ, ਇਹਨਾਂ ਨੇ ਏਦਾਂ ਹੀ ਪਾ ਤੀ ਤੇ ਵੀ ਐਵੇਂ ਵਲੌਗ ਸ਼ੁਰੂ ਕਰਿਆ ਕਰੋ। ਸੋ ਸਾਡੇ ਨਾਲ ਅਬੀਰਾ ਤੇ ਅਸੀਂ ਜਾ ਰਹੇ ਹਾਂ ਅੱਜ ਗੁੱਜਰਾਂਵਾਲੇ ਨੂੰ। ਤੇ ਗੁੱਜਰਾਂਵਾਲਾ ਅਬੀਰਾ ਕਿੰਨੀ ਦੂਰ ਹੈ ਇੱਥੋਂ?
ਗੁੱਜਰਾਂਵਾਲਾ ਆਪਣਾ 1 ਘੰਟੇ ਦਾ ਸਫ਼ਰ ਆ।
1 ਘੰਟੇ ਦਾ। ਅਸੀਂ ਖੜ੍ਹੇ ਹਾਂ ਲਾਹੌਰ ਦੇ ਬਾਹਰ-ਬਾਹਰ ਮੋਟਰਵੇ ਤੇ, ਤੇ ਇੱਥੇ ਅਸੀਂ ਵੇਟ ਕਰ ਰਹੇ ਹਾਂ ਬਾਈ ਨਾਸਰ ਹੋਣਿਆਂ ਦਾ। ਤੇ ਅਜ ਉਹਨਾਂ ਨੇ ਢਿੱਲੋਂ ਸਾਹਿਬ ਹੋਣਿਆਂ ਨੂੰ ਵੀ ਇੱਕ ਲੰਬੇ ਟਾਈਮ ਬਾਅਦ ਮਿਲਣਾ ਸੀ ਤੇ ਕਾਫੀ ਦਿਨ ਹੋ ਗਏ ਉਹਨਾਂ ਕੋਲੋਂ ਆਇਆਂ ਨੂੰ ਸਾਨੂੰ। ਤੇ ਫਿਰ ਗੁੱਜਰਾਂਵਾਲੇ 'ਚ ਕੀ ਕੁਛ ਹੈ, ਗੁੱਜਰਾਂਵਾਲੇ ਦਾ ਗੇੜਾ ਮਾਰ ਕੇ ਆਉਣਾ ਤੇ ਉਹ ਸਾਰਾ ਕੁਛ ਤੁਹਾਨੂੰ ਦਿਖਾਉਣਾ ਹੈ। ਤੇ ਰਸਤੇ 'ਚ ਜਾਂਦੇ ਜਾਂਦੇ ਮੈਕਡੋਨਲਡ ਅਸੀਂ ਇਸ ਕਰਕੇ ਰੁਕੇ ਸੀ, ਅਬੀਰਾ ਨੇ ਸਾਨੂੰ ਸਵੇਰੇ ਘਰੋਂ ਕੁਛ ਖਵਾ ਪਿਲਾ ਕੇ ਨਹੀਂ ਤੋਰਿਆ, ਪਰੌਂਠੇ ਨਹੀਂ ਖਵਾਏ,
कह दो जे झूठ है।
ਮੈਂ ਕਿਹਾ ਭੁੱਖੇ ਨਿਕਲੋ, ਭੁੱਖੇ ਨਿਕਲੋ।
ਇਹ ਅੱਜ ਕੁੜੀ ਨਾ ਧਾਕੜ ਸਰਦਾਰਨੀ ਬਣੀ ਹੋਈ ਆ, ਪੰਜਾਬੀ ਧਾਕੜ ਕੁੜੀ ਆ। ਅਸੀਂ ਲਿਆ ਕੇ ਦਿੱਤੀ ਆ, ਨਾਲੇ ਤੁਹਾਨੂੰ ਦੱਸ ਫੁਲਕਾਰੀ ਸੋਹਣੀ ਹੈ ਨਾ?
ਆਪਦੀ ਪ੍ਰਮੋਸ਼ਨ ਵੀ ਆਪ ਹੀ ਕਰਤੀ।
ਹਾਂ, ਫੁਲਕਾਰੀ ਇਹਨੂੰ ਕਹਿੰਦੇ ਆ ਨਾ, ਸਾਡੇ ਦੁਪੱਟਾ ਹੈ ਨਾ, ਇੱਥੇ ਕਹਿੰਦੇ ਆ। ਬਹੁਤ ਵਧੀਆ।
ਖੁਸ਼ੀ ਨੇ ਨਾ ਆਪਣਾ ਬੁਟੀਕ ਖੋਲ੍ਹਿਆ, ਉਹਦੀ ਮਸ਼ਹੂਰੀ ਵੀ ਕਰ ਦਿਓ। ਕੀ ਹੈ ਨਾਮ, ਦੱਸ ਦਿਓ।
ਬੁਟੀਕ ਦਾ ਨਾਮ?
ਯਾਦ ਵੈਸੇ ਮੈਨੂੰ ਵੀ ਨਹੀਂ, I think Cloth Corner.
ਹਲੇ ਛੋਟੀ।
ਹਲੇ ਛੋਟਾ ਬੁਟੀਕ ਹੈ ਜੀ, ਸ਼ੁਰੂ ਨਹੀਂ ਕੀਤਾ ਅਸੀਂ।
ਹਾਂ।
ਜਸਟ ਪੇਜ ਬਣਾਇਆ।
ਤੇ ਅਸੀਂ ਆਖਿਆ, ਅਸੀਂ ਜਦੋਂ ਤੁਹਾਡੇ ਨਾਲ ਦੇ ਕੱਪੜੇ ਪਾਉਂਦੇ ਆਂ, ਤੁਹਾਨੂੰ ਵੀ ਕਦੇ ਕਦੇ ਸਾਡੇ ਵਾਲੇ ਪਾਉਣੇ ਚਾਹੀਦੇ, ਚੜ੍ਹਦੇ ਪੰਜਾਬ ਵਾਲੇ।
ਦੇਖੋ ਜ਼ਰਾ, ਮੈਂ ਲੱਗ ਰਹੀ ਨਾ ਅੱਜ ਚੜ੍ਹਦੇ ਪੰਜਾਬ।
ਹੁਣ ਢਿੱਲੋਂ ਸਾਹਿਬ ਨੂੰ ਗਾਲਾਂ ਕੱਢ ਦਿਓ ਦੋ ਤਿੰਨ, ਲੇਟ ਆ ਰਹੇ ਆ ਉਹ।
ਢਿੱਲੋਂ ਸਾਹਿਬ ਉਂਜ ਤੇ ਕਹਿੰਦੇ ਨਾ ਕਿ ਅਬੀਰਾ ਨੂੰ ਕਮੈਂਟ 'ਚ ਜਾ ਕੇ ਗਾਲਾਂ ਕੱਢੋ, ਅਸੀਂ ਡਾਇਰੈਕਟ ਕੱਢਾਂਗੇ।
ਲਾਈਵ, ਲਾਈਵ ਕੱਢਣੀ ਆ, ਲਾਈਵ।
ਨਹੀਂ ਨਹੀਂ, ਅਸੀਂ ਤੇ ਭਈਆ ਰਿਸਪੈਕਟ ਹੀ ਕਰਨੀ ਆ, ਪਰ ਖੁਸ਼ੀ ਕੋਲੋਂ ਕਢਾਵਾਂਗੇ ਗਾਲਾਂ।
ਤੇ ਜਿਹੜੇ ਆ ਫੁੱਲ ਨੇ, ਮੈਂ ਢਿੱਲੋਂ ਸਾਹਿਬ ਨੂੰ ਦੇਣੇ ਆ। ਤੇ ਵੈਸੇ ਉਹਨਾਂ ਦਾ ਬੜਾ ਰਿਵਾਜ ਹੈ, ਬੇਹੇ ਫੁੱਲ ਦਿੰਦੇ ਆ ਉਹ ਤੇ ਬੰਦੇ।
ਅਸੀਂ ਵੀ ਸਿੱਖ ਗਏ।
ਅਸੀਂ ਵੀ ਸਿੱਖ ਗਏ ਉਹਨਾਂ ਤੋਂ।
ਉਹਨਾਂ ਵਾਲਾ ਟ੍ਰਿਕ।
ਬੰਦੇ
ਇਹ ਫੁੱਲ ਨਾ ਸਾਨੂੰ ਅਬੀਰਾ ਭੈਣ ਨੇ ਦਿੱਤੇ ਸੀ ਸਾਡੇ welcome ਲਈ। ਹੁਣ ਅਸੀਂ ਉਹਨਾਂ ਨੂੰ ਬਾਸੇ ਫੁੱਲ ਦੇਣ ਲੱਗੇ ਆਂ।
ਉਹ ਨਾ ਇੱਕ ਬੁੱਕੇ ਨਾਲ ਪੰਜ ਸੱਤ ਬੰਦੇ, ਨਹੀਂ ਤਾਂ 10 ਬੰਦੇ ਭੁਗਤਾ ਦਿੰਦੇ ਆ। ਫਿਰ ਮੈਂ ਕਿਹਾ ਵੀ ਜਦੋਂ ਅਸੀਂ ਵੀ, ਸਾਨੂੰ ਮਹੀਨਾ ਹੋ ਗਿਆ ਯਾਰ ਹੁਣ ਇੱਧਰ ਆਇਆਂ ਨੂੰ, ਅਸੀਂ ਵੀ ਕੁਛ ਨਾ ਕੁਛ ਤਾਂ ਸਿੱਖੀਏ ਉਹਨਾਂ ਤੋਂ।
ਹੁਣ ਪਰਫਿਊਮ ਪਾ ਲੈਣਾ ਸੀ।
ਇਹਨਾਂ ਤੇ ਅਬੀਰਾ ਸੈਂਟ ਸੁੰਟ ਹੈਗਾ, ਇਹਨਾਂ ਤੇ ਮਾਰ ਦਈਏ ਕੁਛ ਨਾ ਕੁਛ ਮਾੜਾ ਜਿਹਾ, ਪਤਾ ਤਾਂ ਨਹੀਂ ਲੱਗਦਾ?
ਨਹੀਂ, ਪਤਾ ਨਹੀਂ ਹਲੇ
ਯਾਰ, ਦੇਖ ਕੇ ਦੱਸੋ, ਪਤਾ ਤਾਂ ਨਹੀਂ ਲੱਗਦਾ?
3 ਦਿਨ ਤੇ ਲੰਘੇ ਆ।
ਤਿੰਨ ਦਿਨ ਹੀ ਪੁਰਾਣੇ ਆ, ਕੁਛ ਨਹੀਂ ਹੁੰਦਾ, ਚਲੋ ਇੰਨਾ ਕੁ ਤਾਂ ਚੱਲਦਾ ਹੈਗਾ।
ਆਜੋ, ਆਜੋ।
ਕਵਾਂਗੇ ਧੁੱਪ ਲੱਗ ਗਈ, ਇੰਜ ਦੇ ਹੋ ਗਏ, ਫਰੈਸ਼ ਲਏ ਸੀ।
ਵਿਟਾਮਿਨ ਡੀ ਲੈ ਲਿਆ ਫੁੱਲਾਂ ਦੇ।
ਢਿੱਲੋਂ ਸਾਹਿਬ ਪਹੁੰਚ ਗਏ ਜੀ ਤੇ ਤੁਹਾਨੂੰ ਮਿਲਾਉਂਦੇ ਆ। ਲਓ ਜੀ, ਪਹੁੰਚ ਗਏ ਨੇ ਢਿੱਲੋਂ ਸਾਹਿਬ। ਇਹ ਤੁਹਾਡਾ welcome ਹੈ ਜੀ। ਸਤਿ ਸ੍ਰੀ ਅਕਾਲ। ਕਿਵੇਂ ਹੋ? ਠੀਕ ਠਾਕ ਹੋ? ਠੀਕ ਠਾਕ?
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ?
تے آہ ਲਓ ਜੀ, ਇਹ ਫੁੱਲ ਲੈ ਕੇ ਆਇਆ ਤੁਹਾਡੇ ਲਈ। ਤੇ ਮੈਂ ਕਿਹਾ ਬਾਹਲੇ ਦਿਨਾਂ ਬਾਅਦ ਮਿਲੇ ਨਾ ਆਪਾਂ, ਸਵਾਗਤ ਲਈ।
ਦਿਨ ਹੋ ਗਏ।
ایہہ کسے ਨੇ ਦਿੱਤੇ ਸੀ، ਖਰਾਬ ਫੁੱਲ ਆ।
ਨਹੀਂ।
ایہہ توں ساڈے والا کم کرن ڈیا۔
نویں آ۔
ਨਹੀਂ، ਤੁਹਾਨੂੰ ਬੜਾ ਤਜਰਬਾ।
ਫਰੈਸ਼ ਆ، ਧੁੱਪ ਲੱਗ ਗਈ ਢਿੱਲੋਂ۔
نہیں، نہیں۔
ਵਿਟਾਮਿਨ ਡੀ ਲੈ ਲਿਆ ਉਹਨਾਂ ਨੇ۔
ਵਿਟਾਮਿਨ ਡੀ ਵੱਧ ਲੈ ਲਿਆ ਇਹਨਾਂ ਨੇ।
ایہہ ਸੜੇ ਫੁੱਲ ਦੇ ਤੇ جیویں اسیں تے اک ਦਿਨ ਸੜੇ ਦੇਣੇ ਨੇ، 4 ਦਿਨ ਸੜੇ ਦਿੱਤੇ ਜੇ۔
3 ਦਿਨ, ਸਿਰਫ 3 ਦਿਨ।
ਉਹ ਨਹੀਂ, ਫਿਰ ਮੈਨੂੰ ਐਦਾਂ ਆ ਵੀ ਆਖਰ ਨੂੰ ਫੁੱਲ ਤਾਂ ਲਿਆਂਦੇ।
ਹਾਂ, ਚਲੋ।
ਤੁਸੀਂ ਤਾਂ ਦਾਦੇ ਮੰਗਾਉਣੇ ਕਰਤਾ ਸਾਨੂੰ, ਤੁਸੀਂ ਤਾਂ ਦੁਬਾਰੇ welcome. ਆਪਾਂ ਇੰਨੇ ਕਿੰਨੇ ਦਿਨਾਂ ਬਾਅਦ ਮਿਲੇ ਆ? 10 ਦਿਨ ਹੋ ਗਏ ਯਾਰ ਆਪਾਂ ਨੂੰ ਮਿਲੇ ਨੂੰ। ਹਾਂ, ਇਹ ਖਿੱਲਰ ਗਏ। ਚਲੋ, ਵਿੱਚ ਹੀ ਪਾ ਲਓ, ਇਕੱਠਾ ਕੁੱਠਾ ਜਿਹਾ ਕਰਕੇ ਵਿੱਚ ਹੀ ਧਰ ਲਓ, ਇਹ ਕੀ ਹੁੰਦਾ।
ਮੈਂ ਕਿਹਾ ਫੜ ਲਓ, ਅੱਗੇ ਮਹਿਮਾਨ ਕੋਲ ਜਾਣਾ، ਉਹਨੂੰ ਦੇਵਾਂਗੇ।
اگے کسے کول جانا، اوہنوں دے داں گے۔
لا لئی سکیم، دیکھو میں کہیا سی۔
ਲਓ ਜੀ، ਢਿੱਲੋਂ ਸਾਹਿਬ ਆ ਗਏ ਤੇ ਹੁਣ ਕੁਛ ਖਾ ਪੀ ਲਈਏ, ਭੁੱਖ ਬੜੀ ਲੱਗੀ ਐ। ਜਿਵੇਂ ਤੁਹਾਨੂੰ ਦੱਸਿਆ, ਵੀਰਾਂ ਨੇ ਤਾਂ ਸਾਨੂੰ ਕੁਛ ਘਰੋਂ ਖਵਾ ਕੇ ਨਹੀਂ ਤੋਰਿਆ। ਤੇ ਫਿਰ ਖਾ ਪੀ ਕੇ ਫਿਰ ਅੱਗੇ ਬਾਅਦ। ਹੈਂ? ਚੱਲ ਫਿਰ ਐਂ ਕਰਾਂਗੇ, ਫਿਰ ਮਾਫੀ ਦੇਵਾਂਗੇ, ਇੱਥੇ ਪੈਸੇ ਤੁਸੀਂ ਦੇਣੇ ਆ।
ਨਹੀਂ, ਨਹੀਂ।
ਪੱਕਾ, ਪੱਕਾ।
ایداں کیہڑے کہندے، ہاں ٹھیک اے۔
چلو اوئے، گل سنو۔ اوئے، بہتیاں شیواں آرڈر کریو، ایہنے پیسے دینے جے۔
تسیں کون ہو؟ میں نہیں جاندی۔
ایہہ کون نیں؟
مکر جانا۔
ایہہ کون نیں؟
ایہہ لہندا ਪੰਜਾਬ اکٹھا ہو گیا، دیکھ لو اج ایہہ۔ اچھا ਢਿੱਲੋਂ ਸਾਹਿਬ، اک ہور، ایہنے ابیرا ਨੇ ਨਾ ਬੜਾ میرے مکھیال پچھے پایا ڈومنا کہ ਮੈਨੂੰ ਮਿਲ ਨਹੀਂ ਆਉਂਦੇ، ਮਿਲ ਨਹੀਂ ਆਉਂਦੇ۔ ਹੁਣ ਜੇ ਮਿਲਣ ਲੱਗ ਹੁਣ ਖਾਤਰਦਾਰੀ ਨਹੀਂ ਕਰ ਰਹੇ।
ہاں، ایہہ تے ہے، ہن خاطرداری تے بندی اے۔
خاطرداری لے لیندی اے، کھاندے بہت آ۔
نالے ہور گل اے نا۔
نہیں، قد تے نہیں جانا۔
اگے کہہ تے دتا اک واری، ہن گالاں اونیاں کڈھدے، ماردی کردی پرینک سی، جنیاں سانوں پائیاں نا۔
دتا شروع چ تہاڈے بارے چ۔
چلو، چلو، اندر چلدے آں۔
لڑنا نہیں، لڑنا نہیں۔
آہ پھل سانبھو پہلاں بئی۔ اچھا، تے ہن میں باقی بندیاں نال انٹروڈیوس کرا داں۔ ایہہ سمی جٹ ساڈا دھوڑاں پٹ گانے گاؤندا، ایہدے گانے تسیں سندے رہے ہو۔ تے ایدھر بائی وقار ਸਾਹਿਬ، کیویں ہو جی؟
ودھیا، تسیں سناؤ، ٹھیک ہو؟
لمبے ٹائم بعد ملے اج ایہناں نوں اسیں۔ کنے دن ہو چلے؟ نہیں یار، ودھ دن ہو گئے۔ اچھا۔ اچھا جی، تینوں تاں کم چ یاد ہی نہیں رہندا۔
بس کم کار ہی اے۔
ہاں جی۔
ایہنے بوٹ نویں لئے آ۔
بوٹ وی دکھا دئیے؟
پارٹی۔
جچ رہیا کہ نہیں؟
دکھا دئیے۔
ایہنے بوٹ نویں لئے آ تے اسیں بوٹ نویں پوائے ایدھر۔
ہاں۔
اوہناں ٹائر پوائے نیں۔
ٹائر پوا لیاندے؟
ہاں، ٹائر پوا لئے۔
میں دے کے آیا سیگا 50,000 روپے ایہناں نوں۔ میں کہیا
2 لکھ۔
سارے لے گئے۔
جھوٹ بولدا جے، جھوٹ بولدا جے۔
انڈیا دا 50,000 دتا سی، نہیں، جھوٹ نہ۔
انڈیا دا میں 50,000 دتا سی ایہناں نوں، میں کہیا ٹائر پوا لیو تسیں۔
2,63,000 دے پئے آ۔
فیر میرے والے دے پے گئے، اونے کو دے پے گئے۔ پھلاں نال سیمی گڈی چ رکھ دیو ایہناں نوں، ایہناں نال بندہ اک ہور بھگتاؤنا۔
جیہنوں ملنا فیر اوہنوں دیواں گے۔
ہاں، میں اوہی
سچی دؤ گے؟
ہور کی۔
تے بئی بندے ایہدے نال گیسٹ ساڈے ہور تہاڈے سامنے ایسے ولاگ چ دتے جان گے پھل کسے نوں۔ ایہہ بڑا ذلیل کردے جی لہندے پنجاب والے، خاص طور تے فیصل آبادی۔ لے جی، کچھ کھا لئیے تے فیر آپاں نکلاں گے اج اگلے سفر تے۔ خوشی، کافی پی لاں گے نال سینڈوچ وغیرہ۔ ہیلو جی، ست شری اکال۔
ਲਓ ਜੀ, ਸਟਾਰ ਬੰਦੇ, ਚੜ੍ਹਾਈ ਆ ਸਾਰਿਆਂ ਦੀ ਇੱਥੇ। ਅਬੀਰਾ ਦੀ ਪੂਰੀ ਚੜ੍ਹਾਈ ਐ, ਵਕਾਰ ਬਾਈ ਦੀ ਚੜ੍ਹਾਈ ਆ, ਸਟਾਫ ਵੀ ਕਹਿੰਦੇ ਫੋਟੋਆਂ ਕਰਾਉਣੀਆਂ ਇਹਦੇ ਨਾਲ।
ਇੱਕ ਫੋਟੋ ਦੇ ਨਾਲ ਇੱਕ ਕੋਕ।
ਹਾਂ, ਇੱਕ ਬਰਗਰ। ਓਕੇ। ਓ ਮੰਨ ਗਿਆ।
ਚਲੋ ਮਿਲਦੇ ਹਾਂ ਜੀ। ਜੀ, ਅੱਛਾ ਜੀ। ਲਓ ਜੀ, ਸਮਾਨ ਮਿਲ ਗਿਆ ਤੇ ਪਾਰਸਲ ਲੈ ਲਿਆ ਸਾਰਾ ਕੁਝ। ਨਾਲ ਨਾਲ ਗੱਲਾਂ ਬਾਤਾਂ ਕਰਦੇ ਜਾਵਾਂਗੇ, ਨਾਲ ਨਾਲ ਖਾਂਦੇ ਜਾਵਾਂਗੇ। ਇਹਦੀ ਇੰਨੀ ਚੜ੍ਹਾਈ ਆ ਬਾਈ, ਇੱਕ ਸੈਲਫੀ ਵਟੇ ਇੱਕ ਕੌਫੀ ਮੈਨੂੰ ਮਿਲਦੀ ਆ, ਉਹ ਵੀ ਲਾਰਜ, ਲਾਰਜ।
ਕਿਹਨੇ ਦਿੱਤੀ?
ਪੀ ਗਿਆ ਹੁਣ, ਤਿੰਨ ਤਾਂ ਪੀ ਗਿਆ ਯਾਰ ਤੂੰ। ਇੰਨੀਆਂ ਕਿੰਨੀਆਂ ਕੁ ਦੇਈ ਜਾਣ। Thank you ਜੀ। ਇਹ ਕਿਹੜਾ ਪਿੰਡ ਆਇਆ? ਪਿੰਡ ਨਹੀਂ, ਸ਼ਹਿਰ ਮਤਲਬ।
ਇਹ ਆ ਗਿਆ ਆਪਣਾ ਮੁਰੀਦਕੇ।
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 ਇਹ ਜੀਟੀ ਰੋਡ ਹੈ ਕਿ ਮੋਟਰਵੇ ਹੈ?
GT road.
ਅੱਛਾ, ਜੀਟੀ ਰੋਡ। ਇਹ ਵੀ ਰਾਵਲਪਿੰਡੀ ਉਧਰ ਨੂੰ ਜਾਂਦਾ ਸਾਰਾ।
ਪਹਿਲੋਂ ਇਹ ਹੀ ਹੈ ਨਾ।
ਅੱਛਾ, ਪੁਰਾਣਾ ਇਹ ਸੀਗਾ।
ਸ਼ੇਰ ਸ਼ਾਹ ਸੂਰੀ ਬਣਾਇਆ, ਜਿਹੜਾ ਕਾਬੁਲ ਤੋਂ ਦਿੱਲੀ ਤੱਕ ਜਾਂਦਾ ਸੀ। ਹਾਂ। ਇਹ ਉਹੀ ਰੋਡ ਹੈ।
ਕਾਬੁਲ ਤੋਂ ਦਿੱਲੀ ਜਾਂਦਾ ਸੀ ਜਿਹੜਾ।
ਕਾਬੁਲ ਤੋਂ ਦਿੱਲੀ ਤੱਕ।
ਠੀਕ ਹੈ।
ਇਹ ਉਹ ਰੋਡ ਆ, ਇਹ ਸ਼ੇਰ ਸ਼ਾਹ ਸੂਰੀ ਬਣਾਇਆ ਸੀ। ਅੱਗੋਂ ਜਾ ਕੇ ਰੋਹਤਾਸ ਫੋਰਟ ਵੀ ਇੱਥੇ ਆਉਂਦਾ ਸੀ, ਆਪਣਾ ਮਾਤਾ ਸਾਹਿਬ ਕੌਰ, ਗੁਰਦੁਆਰਾ ਚੋਆ ਸਾਹਿਬ। ਅੱਗੇ ਹੁੰਦਾ ਹੋਇਆ ਅਗਾਂਹ ਸਿੱਧਾ ਕਾਬੁਲ ਚੱਲ ਜਾਂਦਾ।
ਅੱਛਾ, ਅਫਗਾਨਿਸਤਾਨ ਲੰਘਦਾ ਹੈ।
ਹਾਂ।
ਤੇ ਜਿਹੜਾ ਅੱਗੇ ਜਾਂਦਾ ਜੀ ਗੁਜਰਾਂਵਾਲਾ ਲਾ ਲਓ ਤੇ ਰਾਵਲਪਿੰਡੀ, ਇਸਲਾਮਾਬਾਦ, ਪਿਸ਼ਾਵਰ, ਸਾਰਾ ਇਹ ਰੋਡ ਤੇ ਪੈਂਦੇ ਨੇ, ਇਹ ਜੀਟੀ ਰੋਡ ਤੇ।
ਮੋਟਰਵੇ ਨਹੀਂ ਸੀ ਹੈਗਾ ਉਦੋਂ, ਇਹੀ ਰੋਡ ਯੂਜ਼ ਹੁੰਦਾ।
ਮੋਟਰਵੇ ਕਦੋਂ ਬਣਿਆ?
ਮੋਟਰਵੇ ਤਾਂ ਬਣਿਆ 98 ਚ।
ਅੱਛਾ।
ਪਹਿਲਾਂ ਆਹ ਰੋਡ ਆਹ ਯੂਜ਼ ਹੁੰਦਾ।
ਅੱਛਾ, ਪੁਰਾਣਾ ਰੋਡ ਇਹ।
ਪਹਿਲੋਂ ਇਸਲਾਮਾਬਾਦ ਜਾਣ ਤੇ ਜੇ ਫੈਸਲ ਲਾਇਲਪੁਰੋਂ ਜਾਣਾ ਹੋਵੇ ਤੇ 10-12 ਘੰਟੇ ਲੱਗਦੇ। ਅੱਛਾ। ਜਦੋਂ ਮੋਟਰਵੇ ਨਹੀਂ ਬਣਿਆ, ਇੰਨਾ ਟ੍ਰੈਫਿਕ ਹੁੰਦੀ ਸੀ ਇਸ ਰੋਡ।
ਹੁਣ?
ਹੁਣ ਤੇ 3.5-4 ਘੰਟੇ ਚ ਪਹੁੰਚ ਜਾਈਦਾ।
ਤੁਹਾਡੇ ਰੋਡ ਕੰਸਟਰਕਸ਼ਨ ਤਾਂ ਬਹੁਤ ਕਮਾਲ ਦੀ ਹੈ ਜੀ। ਗੁਜਰਾਂਵਾਲੇ ਜਾਣ ਲਈ ਜੀ ਸਾਡੇ ਕੋਲੇ ਗੱਡੀਆਂ 'ਚ ਦੋ ਆ ਤੇ ਮੈਂ ਹੋ ਗਿਆ ਬਾਈ ਹੋਣਾਂ ਦੇ ਨਾਲ। 10 ਦਿਨ ਬਾਅਦ ਮੈਨੂੰ ਆਪਦੀ ਇਹ ਸੀਟ ਮਿਲੀ ਆ, ਆਪਦੀ ਸੀਟ ਤੇ ਮੈਂ ਫੇਰ ਆ ਗਿਆ ਤੇ ਹੁਣ ਇੱਥੇ ਫੇਰ ਰਹਿਣਾ ਗਾ। ਅਗਲੇ ਹੁਣ ਕਈ ਦਿਨ ਤੁਹਾਨੂੰ ਫੇਰ ਬਾਈ ਹੋਣਾਂ ਨਾਲ ਨਜ਼ਰ ਆਵਾਂਗੇ। ਤੇ ਖੁਸ਼ੀ ਬਹਿ ਗਏ ਅਬੀਰਾ ਹੋਣਾਂ ਨਾਲ ਤੇ ਦੋਵੇਂ ਇਕੱਠੇ ਇਕੱਠੇ ਜਾਵਾਂਗੇ। ਤੇ ਕਿੰਨਾ ਟਾਈਮ ਲੱਗਣਾ ਜੀ ਹੁਣ ਆਪਾਂ ਨੂੰ ਇੱਥੋਂ?
ਪੌਣਾ ਘੰਟਾ ਲੱਗਣਾ।
ਪੌਣਾ ਘੰਟਾ।
ਤਕਰੀਬਨ ਪੌਣਾ ਘੰਟਾ।
40-45 ਕੁ ਮਿੰਟ ਲੱਗਣਗੇ। ਤੇ ਬਾਕੀ ਇਹ ਹੁਣ ਤੁਹਾਨੂੰ ਰਸਤੇ 'ਚ ਜਾਂਦੇ ਜਾਂਦੇ ਜੋ ਵੀ ਆਊਗਾ ਗੁਜਰਾਂਵਾਲੇ ਦੇ ਰਸਤੇ 'ਚ, ਉਹ ਸਾਰਾ ਦਿਖਾਉਣਾ ਗਾ। ਤੇ ਜਿਹੜਾ ਗੁਜਰਾਂਵਾਲੇ ਦਾ ਬਾਜ਼ਾਰ ਹੈ ਆਲਾ ਦੁਆਲਾ ਉੱਥੇ, ਉਹ ਤੁਹਾਨੂੰ ਦੱਸਿਆ ਹੀ ਸੀਗਾ ਤੇ ਉਹ ਸਾਰਾ ਦਿਖਾਉਣਾ ਹੈਗਾ। ਲਓ ਜੀ, ਤਕਰੀਬਨ ਤਕਰੀਬਨ ਪਹੁੰਚ ਚੱਲੇ ਗੁਜਰਾਂਵਾਲੇ ਵੀ ਅੱਜ। ਤੇ ਗੁਜਰਾਂਵਾਲੇ ਬਾਰੇ ਬੜਾ ਸੁਣਿਆ ਸੀ, ਮਹਾਰਾਜਾ ਰਣਜੀਤ ਸਿੰਘ ਦਾ ਪਿੰਡ ਤੇ ਸਾਰਾ ਆਲਾ ਦੁਆਲਾ, ਉਹਨਾਂ ਦਾ ਜਿਹੜਾ ਬਚਪਨ ਸੀ ਇੱਥੇ ਬੀਤਿਆ। ਤੇ ਅੱਜ ਹੁਣ ਤੁਹਾਨੂੰ ਦਿਖਾ ਦੇਣਾ ਨਾਲ ਨਾਲ ਕਿਹੋ ਜਿਹਾ।
ਸ਼ੈੱਲ ਬਹੁਤ ਲਾਉਂਦੇ ਆ ਜੀ ਇਹਨਾਂ ਦੇ ਜਿਹੜੇ ਟੋਲ ਪਲਾਜ਼ੇ ਵਾਲੇ ਆ। ਇਹ GT road ਤੇ ਚੱਲ ਸਕਦੀਆਂ ਮੈਨੂੰ ਲੱਗਦਾ, ਜਿਹੜੀਆਂ ਆਹ ਚੀਜ਼ਾਂ ਜਿਹੜੀਆਂ ਲਈ ਫਿਰਦੇ ਆ ਨਾ, ਮੋਟਰਵੇ ਤੇ ਨਹੀਂ ਚੱਲਦੀਆਂ।
ਮੋਟਰਵੇ ਤੇ ਚੱਲਦੀ।
ਮੋਟਰਵੇ ਤੇ ਕੱਲੀਆਂ ਗੱਡੀਆਂ?
ਕੱਲੀਆਂ ਗੱਡੀਆਂ।
ਗੱਡੀਆਂ, ਟਰੱਕ, ਬੱਸਾਂ।
ਸਕੂਟਰ ਵੀ।
ਸਕੂਟਰ ਵੀ ਬੈਨ ਹੈ, ਆਟੋ ਵੀ ਬੈਨ ਹੈ।
ਨਹੀਂ, 700 ਸੀਸੀ ਤੋਂ ਉੱਤੇ ਹੋਵੇ ਫਿਰ।
ਕੁਝ ਵੀ 700 ਸੀਸੀ ਤੋਂ ਉੱਪਰ ਹੈ, ਉਹ ਚੱਲੂਗਾ, ਅਦਰਵਾਈਜ਼ ਨਹੀਂ ਚੱਲੂਗਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਪਿੰਡ ਹੈ, ਇੱਥੇ ਬਰਥ ਪਲੇਸ ਸੀਗਾ ਉਹਨਾਂ ਦੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਪਿਤਾ ਜੀ ਸੀ ਮਹਾਂ ਸਿੰਘ ਸ਼ੁਕਰਚੱਕੀਆ ਮਿਸਲ ਚੋਂ, ਉਹਨਾਂ ਦਾ ਵੀ ਇੱਥੇ ਘਰ ਹੈ। ਬਹੁਤ ਸਾਰੀਆਂ ਪੁਰਾਣੀਆਂ ਇਤਿਹਾਸਕ ਚੀਜ਼ਾਂ ਇੱਥੇ ਜਿਹੜੀਆਂ ਸੰਭਾਲੀਆਂ ਹੋਈਆਂ। ਤੇ ਗੁੱਜਰਾਂਵਾਲੇ ਦੇ ਵਿੱਚ ਕੀ ਕੁਝ ਇਤਿਹਾਸ ਆ, ਉਹ ਬਾਈ ਨਾਸਰ ਢਿੱਲੋਂ ਹੋਣਾਂ ਦੇ ਨਾਲ ਤੇ ਤੁਹਾਨੂੰ ਸਾਰਾ ਦਿਖਾਉਂਦੇ ਆ ਜਾ ਕੇ। ਤੇ ਅਸੀਂ ਹੁਣ ਪਹੁੰਚ ਗਏ ਹਾਂ ਗੁੱਜਰਾਂਵਾਲੇ ਦੇ ਬਾਜ਼ਾਰ 'ਚ ਤੇ ਇੱਥੋਂ ਤੰਗ ਗਲੀਆਂ ਥੋੜ੍ਹੀਆਂ ਜਿਹੀਆਂ, ਕਾਰ ਇੱਥੇ ਪਾਰਕ ਕਰਕੇ ਤੇ ਅੱਗੇ ਸਾਰਾ ਕੁਝ ਪੈਦਲ ਹੀ ਦੇਖਣਾ ਪੈਣਾ, ਜਿਹਦੇ ਵਿੱਚ ਕੁਝ ਆਪਣੇ ਹਿਸਟੋਰੀਕਲ ਇਤਿਹਾਸਕ ਸਥਾਨ ਵੀ ਹੈਗੇ। ਤੇ ਨਾਲ ਨਾਲ ਜਿਹੜਾ ਗੁੱਜਰਾਂਵਾਲੇ ਦਾ ਬਾਜ਼ਾਰ ਹੈ, ਉਹ ਕਿਹੋ ਜਿਹਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਇਹ ਆ ਗਿਆ ਬਾਜ਼ਾਰ ਸਾਰਾ, ਇਹੋ ਜਿਹਾ ਆਲਾ ਦੁਆਲਾ। ਤੇ ਭਿੰਡਰ ਸਾਹਿਬ ਨਾਲ ਤਾਂ ਫੋਟੋਆਂ ਸ਼ੁਰੂ ਹੋ ਗਈਆਂ। ਜਿਹੜਾ ਇਹ ਗੁੱਜਰਾਂਵਾਲਾ ਨਾ, ਬਹੁਤ ਪੁਰਾਣਾ ਸ਼ਹਿਰ ਹੈ ਤੇ ਹਿਸਟਰੀ 'ਚ ਆਪਾਂ ਨੂੰ ਜਿਹੜਾ ਨਾਮ ਮਿਲਦਾ ਗੁੱਜਰਾਂਵਾਲੇ ਦਾ, ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਹੀ ਮਿਲਦਾ ਹੈਗਾ। ਵੈਸੇ ਤਾਂ ਉਦੋਂ ਪੁਰਾਣਾ ਵੀ ਇਤਿਹਾਸ ਜੁੜਿਆ ਹੋ ਸਕਦਾ ਹੈਗਾ। ਤੇ ਵੈਸੇ ਬਚਪਨ 'ਚ ਜਿਹੜਾ ਪੜ੍ਹਦੇ ਰਹੇ ਆਂ, ਇਹੀ ਪੜ੍ਹਦੇ ਰਹੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਗੁੱਜਰਾਂਵਾਲੇ 'ਚ ਹੋਇਆ। ਤੇ ਇਤਿਹਾਸਕ ਇੱਥੇ ਗੁਰਦੁਆਰਾ ਸਾਹਿਬ ਵੀ ਆ ਗੁੱਜਰਾਂਵਾਲੇ ਦੇ ਨੇੜੇ ਤੇੜੇ। ਤੇ ਉਹ ਉੱਥੇ ਕਈ ਨਾ ਜਗ੍ਹਾਵਾਂ ਇਹੋ ਜਿਹੀਆਂ ਜਿੱਥੇ ਜਾਣ ਦੀ ਸਾਨੂੰ ਪਰਮਿਸ਼ਨ ਹੈ ਨਹੀਂ, ਪਰਮਿਟ ਹੈ ਨਹੀਂ। ਪਰ ਗੁੱਜਰਾਂਵਾਲੇ ਦਾ ਐਂ ਸੀਗਾ ਵੀ ਇੱਥੇ ਜਿਹੜੇ ਇਤਿਹਾਸਕ ਸਥਾਨ ਆ, ਇੱਥੇ ਇੱਕ ਦੋ ਜ਼ਰੂਰ ਦਿਖਾ ਦਈਏ। ਸਾਈਡ ਤੇ ਕਰੋ ਬਾਈ ਜੀ, ਲੰਘ ਜਾਣ ਦਿਓ। ਨਾਕੇ ਲਾ ਲੈਂਦੇ ਆ ਬਾਈ ਇਹ। ਦੇਖੋ ਕਿੰਨਾ ਪੁਰਾਣਾ ਆਲਾ ਦੁਆਲਾ ਯਾਰ। ਇਹ ਸ਼ਹਿਰ 'ਚ ਨਾ ਮੇਵੇ ਤੁਹਾਨੂੰ ਵਾਧੂ ਮਿਲਣਗੇ। ਇਹ ਦੇਖੋ ਅਖਰੋਟ, ਬਦਾਮ ਤੇ ਦਾਖਾਂ, ਕਿੰਨਾ ਕੁਝ ਵਿਕ ਰਿਹਾ ਹੈਗਾ। ਕਾਜੂ। ਕਿੱਥੋਂ ਆਏ ਜੀ? ਹਾਂ ਜੀ?
کوئٹہ سے۔
ਹਾਂ?
کوئٹہ سے۔
ਅੱਛਾ, ਕੋਇਟਾ ਸੇ, ਠੀਕ ਹੈ। ਇਹ ਜਿੰਨਾ ਕੋਇਟਾ ਏਰੀਆ ਗਾ, ਉੱਪਰਲਾ ਏਰੀਆ ਨਾ, ਅਫਗਾਨਿਸਤਾਨ ਨਾਲ ਲੱਗਦਾ ਪਾਕਿਸਤਾਨ ਦਾ। ਇੱਥੇ ਵਾਧੂ ਇਹ ਮੇਵੇ ਵਾਧੂ ਹੁੰਦੇ ਆ, ਸਮਾਨ ਵਾਧੂ ਹੁੰਦੇ ਆ। ਪਠਾਨਾਂ ਦਾ ਏਰੀਆ ਮੰਨਿਆ ਜਾਂਦਾ ਇਹ ਸਾਰਾ। ਓ ਯਾਰ ਨਾ, ਮੈਂ ਇੱਕ ਗੱਲ ਲੈ ਲਈ ਵੀ ਵਕਾਰ ਦੇ ਨਾਲ ਕਿਤੇ ਵੀ ਟਰੈਵਲ ਨਹੀਂ ਕਰਨਾ ਜਦੋਂ ਤੁਸੀਂ ਲਹਿੰਦੇ ਪੰਜਾਬ ਪਾਕਿਸਤਾਨ ਹੋ। ਤੁਰਦੇ ਹੀ ਨਹੀਂ, ਦੋ ਕਦਮ ਤੁਰਦਾ, ਚਾਰ ਫੈਨ ਆ ਜਾਂਦੇ ਆ। ਬਾਈ, ਸਾਡੇ ਨਾਲ ਖਿਚਾ ਲਓ। ਲੈ ਓ ਯਾਰ, ਸਾਡੇ ਨਾਲ ਖਿਚਾ ਲਓ।
ਆਪ ਹੀ ਫੜ ਕੇ ਖਿੱਚ, ਮੇਰਾ ਕੱਦ ਛੋਟਾ।
ਆ ਜਾਓ, ਆ ਜਾਓ ਬਈ, ਕਿਆ ਬਾਤ ਆ। ਟਿਕ ਟਾਕ ایتھے ਬਾਹਲੀ ਚਲਾਉਂਦੇ ਆ, ਟਿਕ ਟਾਕ ਜ਼ਿਆਦਾ ਚਲਾਉਣ ਕਰਕੇ ਫੈਨ ਫੋਲੋਇੰਗ ਜ਼ਿਆਦਾ ਕਰਦੀ। ਇਹੀ ਹੈ ਨਾ ਜੀ?
ਮੈਂ کہہ رہیا جے اگے ٹرنا تے بھنڈر ਸਾਹਿਬ ਨੂੰ ਮਾਸਕ ਲਵਾਓ۔
<laughs> ਸਹੀ ਹੈ।
ਨਹੀਂ ਅਸੀਂ ਚੱਲ سکدے اگے۔
ਜਿਵੇਂ ਆਪਣੇ ਵਾਲੇ ਪਾਸੇ ਦੁਕਾਨਾਂ ਹੁੰਦੀਆਂ ਨਾ, ਉਵੇਂ ਹੀ ਇੱਥੇ ਦੁਕਾਨਾਂ ਰੱਸਿਆਂ ਦੀਆਂ, ਖੇਤੀ, ਸਾਰਾ ਇਹ ਖੇਤੀ ਵਾਲਾ ਏਰੀਆ ਵੈਸੇ ਜਿਹੜਾ ਗੁੱਜਰਾਂਵਾਲਾ। ਤੇ ਇੱਧਰਲੇ ਪਾਸੇ ਜ਼ਿਆਦਾ ਖੇਤੀ ਪੱਤੀ ਵਾਲੇ ਲੋਕ ਆਉਂਦੇ ਆ। ਲਾਹੌਰ ਵਾਂਗੂ ਡਿਵੈਲਪ ਸਿਟੀ ਨਹੀਂ ਹੈਗਾ ਜਿਵੇਂ ਲਾਹੌਰ ਹੈ, ਥੋੜ੍ਹਾ ਹਿਸਟੋਰੀਕਲ ਤਾਂ ਖੈਰ ਇਹ ਵੀ ਹੈ, ਗੁੱਜਰਾਂਵਾਲਾ ਵੀ ਹੈ, ਪਰ ਲਾਹੌਰ 'ਚ ਜਿਵੇਂ ਟੂਰਿਜ਼ਮ ਨੂੰ ਬੂਸਟ ਕੀਤਾ ਹੈ ਜਾਂ ਪ੍ਰਮੋਟ ਕੀਤਾ ਹੈ, ਉਵੇਂ ਦਾ ਇੱਥੇ ਹੈ ਨਹੀਂ ਗਾ ਗੁੱਜਰਾਂਵਾਲੇ ਦੇ ਵਿੱਚ। ਤੇ ਗੁੱਜਰਾਂਵਾਲੇ 'ਚ ਅੱਜ ਸਾਡੇ ਨਾਲ ਬਾਈ ਵਕਾਰ ਜੀ ਨੇ। ਆਇਓ ਜੀ ਇੱਧਰ ਨੂੰ ਮਾੜਾ ਜਿਹਾ। ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਜੀ।
ਤੇ ਇਹ ਸਾਨੂੰ ਅੱਜ ਸਾਰਾ ਘੁਮਾਉਣ ਫਿਰਾਉਣਗੇ। ਗੁੱਜਰਾਂਵਾਲੇ ਦੇ ਹੀ ਰਹਿਣ ਵਾਲੇ ਹੋ ਤੁਸੀਂ ਤਾਂ?
ਮੈਂ ਗੁੱਜਰਾਂਵਾਲੇ ਦਾ ਰਹਿਣ ਵਾਲਾ।
ਅੱਛਾ ਜੀ, ਤੇ ਬਾਈ ਨਾਸਿਰ ਦੇ ਜਾਣ ਪਛਾਣ ਚੋਂ?
ਬਾਈ ਨਾਸਰ ਨੂੰ ਅਸੀਂ ਸ਼ੁਰੂ ਤੋਂ ਕਾਫੀ ਅਰਸੇ ਤੋਂ, 4-5 ਸਾਲ ਤੋਂ, ਜਦੋਂ ਤੋਂ ਵਲਾਗਿੰਗ ਕਰਦੇ ਨੇ ਪਏ, اوہناں نال رابطہ رہندا۔
ٹھیک ہے۔
تے ہن تہاڈے وی ولاگ اسیں جس طرح تہاڈے نال گل ہوئی سی کہ شروع توں ہی دیکھ رہے ہاں۔
ٹھیک ہے جی۔
تے جدوں تسیں آئے فیر میں اوہناں نال رابطہ کیتا۔
اج ہن گوجرانوالہ گھماؤنا فیر۔
اج گوجرانوالہ گھما رہے۔
چلو جی، ایہہ کیہڑی مارکیٹ چوں لنگھ رہے ہن آپاں؟ کیہڑا؟
اس وقت بغیچی، اندرون گوجرانوالہ شہر بغیچی چ آ رہے ہاں۔ اچھا۔ اس توں بعد اسیں راجہ رنجیت سنگھ دی حویلی جاواں گے۔ ہاں جی۔ فیر اس توں بعد ہری سنگھ نلوا دا جنم استھان، اوہ وی ایتھے وے۔
ٹھیک ہے جی۔
ایہہ دوویں جگہ اسیں ایتھے وزٹ کراں گے۔
ٹھیک ہے۔ تے تسیں دیکھو وی ایہناں گلیاں چوں کدے مہاراجا رنجیت سنگھ خود وی لنگھے ہون گے جاں ایتھے کھیڈے ہون گے ایہناں گلیاں چ، ہے نا، کیونکہ بچپن مہاراجا رنجیت سنگھ دا سارا گوجرانوالے چ بیتیا ہیگا۔ تے ایہہ پرانا گوجرانوالے دا پرانا حصہ ہے۔ ویسے جیہڑا نواں گوجرانوالہ ہیگا، اوہ باہرلے پاسے وی پھیل گیا کافی حد تک شہر ہن دا۔ پرانے ٹائم 'ਚ سی جیہڑے شہر جیویں ہوندے سیگے نا چھوٹے چھوٹے اندرلے پاسے، تے اوویں دا سارا ایہہ علاقہ ہیگا۔ اج وی اندرلے پاسے جیہڑا اوہناں دا گھر ہے، اوہ سارا موجود ہے۔
اس جگہ تے جتھے ہن اسیں پہنچے آں، اس جگہ نوں بغیچی کہندے نیں۔ ٹھیک ہے جی، ایہہ چھوٹا جیہا بغیچی مین اک چھوٹا جیہا گارڈن ہے۔ ایہدے بالکل بالکل قریب جیہڑی ہے سردار رنجیت سنگھ دی حویلی ہے۔ تے اوہ یقیناً ایہی گراؤنڈ ہوئے گا اس وقت، ایتھے ہی کھیڈدے ہون گے، ایہی اوہناں دا محلہ ہے۔
مطلب ایہنوں محلہ جاں ویہڑا جیویں اپنے کہندے ویہڑا، پتی پنڈاں چ ہن کہندے نیں،
دارا کہہ لو، چھوٹا جیہا دارا بنیا سی۔
اوس ٹائم ایتھے باغ ہوندا ہونا۔
ہاں جی، تاں ہی بغیچی کہندے۔ چھوٹے بہت پودے لگے ہون گے، اس وجہ توں ایہنوں بغیچی کہندے نیں اس جگہ نوں۔
لو، ایدھروں تہانوں اسیں تھوڑا جیہا دکھا دئیے۔ تے ایہہ جیویں آہ پرانا بوہڑ کھڑا جی، فیر تاں بوہڑ وی اوس ٹائم دا ہونا۔
ہاں جی، اوہ بوہڑ پرانا۔
اچھا، بوہڑ پرانا ہیگا۔
ایہہ جیہڑا چھتاؤ ایہدے اندر ہے، دوبارہ کیتا گیا۔
اچھا، ایہہ دوبارہ کیتا ہے۔
ہاں جی، باقی ایہہ جگہ پہلاں ایہدی باؤنڈری وی ہن کر دتی کہ پہلاں ایہدی باؤنڈری نہیں سی ہے۔ اچھا۔ ایتھے تھوڑا جیہا گھاہ پودے وغیرہ لگے سن ایسے طرح ہی۔ تے اوہ اوسے وقت، پرانے وقت دا ہی ایہہ بغیچی، بلکہ ایہنوں بغیچی والا ہی چوک کہیا جاندا۔
اچھا جی۔ ہاں جی۔ تے بغیچی والا چوک ایہنوں کہیا جاندا ہے۔ مہاراجا رنجیت سنگھ جی دا جیہڑا محلہ ہے، اوہ گلی، ایہی مہاراجا رنجیت سنگھ دی گلی ہوؤگی، ایتھوں لنگھدے رہے ہون گے۔ تے ایہہ ساریاں اوس ٹائم دیاں پرانیاں دکاناں ہیگیاں جنیاں۔ آہ سامنے والے پاسے تسیں دیکھ سکدے ہو، پرانیاں دکاناں نان وغیرہ دیاں لگیاں ہوئیاں۔
ہور جی باپو جی، ٹھیک ਠਾਕ ਹੋ؟ تے ਬਗੀਚੀ ਵਾਲਾ ਚੌਂਕ، ਤੇ ਬਗੀਚੀ ਵਾਲਾ ਚੌਂਕ ਇਹਨੂੰ ਕਿਹਾ ਜਾਂਦਾ۔ ਅੱਗੇ ਆਹ ਬਗੀਚੀ ਵਾਲੀ ਗਲੀ ਆ ਗਈ۔ ਆਹ ਸਾਹਮਣੇ ਇਹਨਾਂ ਨੇ ਉਰਦੂ 'ਚ ਇੱਥੇ ਲਿਖਿਆ ਵੀ ਹੋਇਆ ਤੇ ਬਗੀਚੀ, ਮਤਲਬ ਬਗੀਚੀ ਵਾਲਾ ਚੌਂਕ। ਤੇ ਇਹ ਗਲੀ ਜਾਂਦੀ ਹੈ ਸਾਰੀ ਮਹਾਰਾਜਾ ਰਣਜੀਤ ਸਿੰਘ ਦੇ ਘਰ ਵੱਲ ਨੂੰ। ਇਹ ਦੇਖੋ ਅੰਦਰਲੇ ਪਾਸੇ ਦੀਆਂ ਗੁਜਰਾਂਵਾਲੇ ਦੀਆਂ ਗਲੀਆਂ, ਕਿੰਨਾ ਭੀੜੇ ਬਾਜ਼ਾਰ ਹੈ ਯਾਰ। ਇੱਥੇ ਗੱਡੀ ਤਾਂ ਵਾਕਈ ਨਹੀਂ ਆਉਣੀ ਸੀ, ਬਹੁਤ ਭੀੜ ਭੜੱਕੇ ਵਾਲਾ ਬਾਜ਼ਾਰ ਹੈਗਾ। ਤੇ ਹੁਣ ਗਲੀਆਂ 'ਚ ਜਾਂਦੇ ਜਾਂਦੇ ਜਾਂਦੇ, ਹਾਂਜੀ, ਕਿਹੜੇ ਪਾਸੇ? ਸਿੱਧਾ, ਓਕੇ। ਇਹ ਦੇਖੋ, ਘਰ ਦੇ ਕੋਲ ਹੀ ਬਾਹਰਲੇ ਪਾਸੇ ਕਿੰਨੀਆਂ ਪੁਰਾਣੀਆਂ ਦੁਕਾਨਾਂ, ਕਿੰਨਾ ਪੁਰਾਣਾ ਕੰਮ ਚੱਲੀ ਜਾਂਦਾ। ਇਹ ਬਰਤਨ ਬਣਾਉਂਦੇ ਆ ਜੀ?
ਨਹੀਂ ਜੀ, ਇਹ ਸੋਨਾ।
ਅੱਛਾ, ਸੋਨਾ।
ਹਾਂ ਜੀ, ਸੋਨਾ ਗਾਲਦੇ ਨੇ।
ਅੱਛਾ, ਸੋਨਾ ਗਾਲਦੇ ਆ।
ਹਾਂ ਜੀ।
ਇਸ ਤਰੀਕੇ ਨਾਲ ਯਾਰ ਢਾਲਣਾ, ਸਾਡੇ ਜਿਵੇਂ ਸੋਨਾ ਢਾਲਦੇ, ਸਾਡੇ ਢਾਲਦੇ ਬੋਲਿਆ ਜਾਂਦਾ ਵੀ ਸੋਨਾ ਢਾਲਦੇ।
ਸੋਨਾ ਕਿੱਥੇ ਪਿਆ ਜਿਹੜਾ ਢਾਲਦਾ? ਉਹ ਸਾਰਾ ਮਾਰਕੀਟ ਦੇ।
ਕਹਿੰਦੇ ਸੋਨਾ ਕਿੱਥੇ ਪਿਆ ਜਿਹੜਾ ਢਾਲਿਆ ਹੋਇਆ ਹੈਗਾ। ਐਵੇਂ ਦੀਆਂ ਦੁਕਾਨਾਂ ਹੈ ਸਾਰੀਆਂ ਪੁਰਾਣੀਆਂ, ਐਵੇਂ ਦਾ ਕੰਮ ਚੱਲਦਾ। ਹੁਣ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਵੀ ਕਿੰਨਾ ਕੁ ਅਸੀਂ ਅੰਦਰ ਆਏ ਹਾਂ ਗੁਜਰਾਂਵਾਲੇ ਦੇ। ਐਨ ਬਿਲਕੁਲ ਸੈਂਟਰ 'ਚ ਤੁਰੇ ਫਿਰਦੇ ਹਾਂ ਇਸ ਵਕਤ। ਤੇ ਇਹ ਅਸੀਂ ਪਹੁੰਚ ਗਏ ਹੁਣ ਜਿਹੜੀ ਹਵੇਲੀ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ। ਵੈਸੇ ਨਾ ਜਿਹੜੀ ਇਹ ਮਤਲਬ ਹਵੇਲੀ ਆ, ਉਹ ਬੰਦ ਰਹਿੰਦੀ ਆ। ਤੇ ਬਾਈ ਫੈਸਲ, ਤੁਹਾਡਾ ਨਾਮ ਕੀ ਹੈ ਜੀ? ਫੈਸਲ ਭੱਟੀ ਜੀ। ਫੈਸਲ ਭੱਟੀ। ਅੱਛਾ, ਤੇ ਇਹਨਾਂ ਕੋਲੇ ਇੱਥੇ ਚਾਬੀ ਹੁੰਦੀ ਹੈ, ਇਹ ਖੋਲ੍ਹ ਕੇ ਦਿਖਾ ਦਿੰਦੇ ਆ ਇਸ ਹਵੇਲੀ ਨੂੰ ਜੇ ਕਿਸੇ ਨੇ ਦੇਖਣੀ ਹੈ, ਕਿਉਂਕਿ ਐਡੀ ਦੂਰ ਵੈਸੇ ਆਉਂਦੇ ਘੱਟ ਆ ਹਵੇਲੀ ਦੇਖਣ ਦੇ ਲਈ। ਤੇ ਇਹਦਾ ਅੰਦਰਲਾ ਪਾਸਾ ਆ ਗਿਆ ਜੀ ਹਵੇਲੀ ਦਾ। ਓ ਵਾਹ, ਕਿਆ ਬਾਤ ਹੈ! ਅੱਛਾ, ਇਹ ਓਰੀਜਨਲ ਉਹੀ ਸਥਾਨ ਹੈ ਜੀ, ਹੈਂ? ਜੀ, ਜੀ। ਇਹ ਸਥਾਨ ਹੈ ਜੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ, ਸ਼ੇਰੇ ਪੰਜਾਬ, ਤੇ ਉਹਨਾਂ ਦਾ ਜਨਮ ਹੋਇਆ ਤੇ ਇਸ ਹਵੇਲੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਹੈਗਾ। ਅੱਛਾ, ਇਹਦੇ 'ਚ ਫੈਸਲ ਸਾਹਿਬ ਪਤਾ ਲੱਗਦਾ ਹੁਣ ਵੀ ਕਿੱਧਰਲੇ ਪਾਸੇ ਕੀ ਕਮਰੇ ਸੀ ਜਾਂ ਕੀ ਸੀ? ਤੁਹਾਨੂੰ ਤਾਂ ਮਤਲਬ ਆਈਡੀਆ ਹੁਣ ਪਤਾ ਹੋਣਾ ਕਿਵੇਂ ਸੀ।
ਜੀ, ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਸ ਕਮਰੇ ਦਾ ਵਿਜ਼ਿਟ ਕਰਾਵਾਂਗਾ ਜਿੱਥੇ ਉਹਨਾਂ ਦੀ ਜਾਏ ਵਲਾਦਤ ਵਾਲੀ ਜਗ੍ਹਾ ਹੈ, ਜਿੱਥੇ ਉਹਨਾਂ ਦੀ ਵਲਾਦਤ ਹੋਈ ਸੀ। ਮੈਂ ਤੁਹਾਨੂੰ ਉਸ ਕਮਰੇ ਤੱਕ ਲੈ ਕੇ ਜਾਨਾ ਵਾਂ।
ਜੀ, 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 ਜੀ। ਇਹ ਸਾਹਮਣੇ ਵਾਲੇ ਪਾਸੇ ਉਹ ਕਮਰਾ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਹੁੰਦਾ ਹੈਗਾ ਤੇ ਉਹ ਉੱਪਰ ਲੱਗਿਆ ਵੀ ਹੋਇਆ ਹੈਗਾ, ਮਹਾਰਾਜਾ ਰਣਜੀਤ ਸਿੰਘ ਬੌਰਨ 2 ਨਵੰਬਰ 1780, ਤੇ 1780 ਨੂੰ ਇੱਥੇ ਜਨਮ ਹੁੰਦਾ ਉਹਨਾਂ ਦਾ। ਤੇ ਅੰਦਰਲੇ ਪਾਸਿਓਂ ਦੇਖਦੇ ਹਾਂ ਹੁਣ ਇਹ ਕਮਰਾ ਜਿਹੜਾ ਕਿਹੋ ਜਿਹਾ ਹੈਗਾ।
ویسے ہن ایتھے نا پرانا اے جیہڑا، سارے کمرے وغیرہ ای اے تے کچھ ہسٹوریکل اوویں سنبھال کے رکھے نئیں ہوئے۔ جاں آہ اوس ٹائم کس پرپز لئی ورتے جاندے سی جی؟
ایہہ سرنگاں سن، ایہہ جدوں جنگی معاملات ہوندے سن تے ایہہ سرنگاں استعمال ہوندیاں سن۔
اچھا، جدوں جنگاں لگدیاں سی۔
ایتھوں شیراں والے باغ تک ایہناں دا رستہ اے۔
اچھا جی۔
تقریباً 1 کلومیٹر بندا اے۔
اچھا جی۔
تے اک رستہ جان دا اے، اک رستہ آن دا اے۔
اچھا جی۔
ایہہ جدوں جنگی معاملات ہوندے سن، جنگی حالات ہوندے سن، ایہہ رستے اودوں استعمال کیتے سن، اندرونی رستے استعمال کیتے جاندے سن۔
ٹھیک اے۔
ٹھیک اے۔ تے ایہہ اودوں دے رستے آ قائم نیں، صرف ایہناں نوں وقتی طور تے بند کیتا آ، جیہدی وجہ توں ایہہ اندروں کوئی حشرات وغیرہ نکلدے سن، جیہدی وجہ توں ایہہ رستے بند کر دتے نیں۔
ٹھیک اے جی۔
باقی تے ہن رستے اوسے طرح قائم دائم نیں۔
ہن باہرلے پاسے تہانوں جیہڑا ہور آلا دوالا اوہ دکھا دیندے آں۔ اسیں نا اپنے آپ نوں بڑا قسمت والے مندے آں وی جیہڑیاں چیزاں بچپن چ چھوٹے ہوندے پڑھدے رہے آں نا کہ مہاراجا رنجیت سنگھ دا جیہڑا جنم سی شکر چکیا مثل چ گوجرانوالے دے وچ تے ہویا، تے اوہ سارا کچھ نالے آپ اکھیں دیکھیا تے نال نال جنا کو مطلب اسیں کر سکدے آں اونا کو تہانوں دکھا رہے آں، ہے نا، اوہ ساریاں چیزاں۔ تے اوریجنل حویلی اج وی اوویں کھڑی اے گوجرانوالے دے وچ۔ تے جدوں تہاڈا ایتھے چکر لگے پاکستان، تسیں ایہہ حویلی نوں آ کے دیکھ سکدے او۔ ویسے لاہور چ تاں کافی ساریاں جیہڑیاں اتہاسک تھاواں اوہ آپاں دیکھ ای جاندے آں۔ تے لاہور توں سانوں مساں ہارڈلی 1.5-2 گھنٹے لگدے آ ایتھے آؤن دے گوجرانوالے دے ایہہ حویلی تک۔ تے اک دن دا تسیں ایہدا ٹور رکھ سکدے او، ایتھوں آلا دوالا ہور دیکھ سکدے او۔ حویلی چ نا ویسے سارا مطلب اوویں طریقے نال مینٹین نئیں کیتا ہویا جاں پتہ نئیں لگدا وی کتھے کی سی، کتھے کی سی۔ جیہڑا اک کمرہ اے، اوہ ضرور ایہناں نے سنبھال کے رکھیا سارا، جتھے مہاراجا رنجیت سنگھ دا جیہڑا تہانوں دکھایا، جتھے اوہناں دا جنم ہویا، اوس کمرے دے وچ۔
تے جیہڑی اس حویلی نوں اٹ لگی ہوئی اے نا، ایہہ نانک شاہی اٹ لگی ہوئی اے، چھوٹی اٹ۔ جنیاں پراتن عمارتاں ہوندیاں نیں، اوہدا پتہ ایتھوں ای لگدا ہوندا اے، مطلب جدوں
جنی پرانی اٹ لگی ہووے، مطلب ساری۔ اچھا، ایہدا کچھ حصہ نا ایویں، ویسے کھڑا تاں سارا ای صحیح سلامت اے، کچھ حصہ مطلب پتہ اے وی ایتھے کمرہ ہوندا سی آہ کچھ، تے کچھ ایہناں نوں وی نئیں پتہ کتھے ہوندا سی۔ ہن اسیں اپرلے پاسے چلدے آں، جے اپرلے پاسے نا جا سکدے ہوئے تے کمرے سارے تہانوں دکھا سکدے ہوئیے۔ ہیگا جی، اک منٹ، ایدھروں دکھاؤنا میں۔ ایدھرلے پاسے آ دیکھو، سارے نا ویسے کمرے ایہدے چ زیادہ ہے نئیں گے، سارا اوپن برانڈے ہوندے، جیویں برانڈے بنے ہوئے آ، سارا تاں فرش ای بیٹھیا پیا تھلے۔ کنا مطلب پرانا ہوؤگا اوس ٹائم دا۔ اوہ بائی جی نوں پچھدے آں وی اودوں دی اوریجنل کدوں بنائی ہونی ایہہ۔
پتہ لگدا بھنی جاندا۔
ہاں جی۔ ایہہ فیضل صاحب، بنی کدوں دی ہوئی اے، کنی پرانی اے مطلب؟
ایہہ تقریباً مہاراجا رنجیت سنگھ صاحب دی جائے ولادت توں وی تقریباً 100 سال پہلے دی بنی ہوئی اے۔
اوس توں وی 100 سال پہلاں؟
ہاں جی، ہاں جی۔
1780 چ مطلب، 1700، 1680 دی بنی ہوئی اے۔
1680۔ بالکل ایسے طرح۔
ٹھیک اے جی۔
تے ایہہ شروع توں جیہڑا نا ساڈے آباؤ اجداد سکھاں دے نال بڑے اوہناں دے اچھے تعلقات سن۔
ہاں جی۔
میرے جیہڑے گرینڈ فادر سن، دادا ابو، اوہ بڑے اچھا اوہناں دا دوست سی، اک نام لیندے ہوندے سن میرے نال بچو دے نام توں اوہناں دا اک سکھ دوست سی۔
ہاں جی۔
تے اوہدی یاد دے وچ بڑے اوہ دل برداشتہ وی ہو جاندے سن۔ تے ایہہ اوہناں دے ہی حکم دی وجہ توں اسیں ایہدی کیئر ٹیکنگ کر رہے ہاں۔
اچھا، ایہہ ہے ایہدی کلی کلی جیویں اٹ عمارت اوریجنل ہے ساری؟
ساری اوریجنل ہے، بالکل۔ ایہہ رینوویٹ تقریباً تسیں کہہ سکدے ہو 40 سال پہلے تھوڑی بہت رینوویٹ ہوئی سی۔ اچھا۔ اوہ رینوویٹ دا مقصد صرف اس بلڈنگ نوں کھڑا رکھنا سی ایسے طرح۔
اچھا، وی ڈگے نہ۔
ڈگے نہ، تے ایہہ ایہدا جیہڑا ساڈا اثاثہ ہے، ایہہ قائم رہے۔
ٹھیک ہے۔ ایہدے اپر ہن جا سکدے آں، اپرلے پاسے دیکھ سکدے آں یا بند ہے؟
تھوڑا جیہا ان سیف ہوئے گا، اک دو پرسن جیہڑا نا اوہ جا سکدے نیں، مگر سارے نہیں اسیں جا سکدے۔
ٹھیک ہے۔
ہاں، اک دو پرسن جا
چلو، آپاں تھوڑا جیہا اپرلے پاسے دکھا دیندے آں۔ ہاں جی۔ ہن تہانوں اپرلے پاسے ایہدے لے کے چلدے آں، حویلی دے تھوڑا اپرلے پاسے دکھاندے آں۔ ایہہ دیکھو، پپل اگے پئے آ کئی تھاویں تاں، تے باقی سنبھال ہے جیہڑی اوہ بائی جی نے دسیا جیویں ایہی کر رہے نیں۔ ایہہ حویلی دا اپرلا پاسا ہیگا ایہہ۔ اوہ پراں والے پاسے تاں ڈگیاں وی پئیاں جی چھتاں، ہے نا؟ تے ہاں جی، ہاں جی، اس لئی آپاں اودھرلے پاسے نہیں جاندے۔ اپرلے پاسیوں ایویں دی آ کچھ حویلی، آلے دوالے سارے گھر بنے ہوئے آ، جیویں آہ سارے تسیں دیکھ سکدے ہو، چارے پاسے گھر پے گئے، وچالیوں ایہناں نے ساری ایہہ جگہ اوویں رکھی ہوئی ہے۔ تے ایدھر وی آہ گھر پے گئے ہے۔ ایہہ وی کسے سمیں ایہدا حصہ ہوندا سی حویلی دا یا کیویں اینے ہی سی؟
ایہہ گھر حویلی دا حصہ سی۔
اچھا جی۔
تے ایہہ کوئی کسے حد تک حصہ سی، ہن ایدھر گھر بن گئے ہوئے نیں۔
اچھا، سارے گھر بن گئے۔
ہاں جی۔
اینے ہی وچ ایہہ تھاں پیا۔ ایہہ نام کیہدے آ ہن، مطلب کیہدے نام ہے سارے؟
ایہہ ساڈا محکمہ ہے پاکستان دا، محکمہ اوقاف۔
ہاں جی، اوقاف۔
ایہہ اوہدے انڈر آندا سارا۔
اچھا، اوقاف بورڈ دے انڈر ہے، گردوارے نوں جیہڑا سنبھال کردا ہے۔
جی جی، بالکل۔
جی جی جی، ٹھیک ہے جی۔ ہیٹھلے پاسیوں نا ایہدا جیہڑا حویلی دا کچھ حصہ ہے، اوہ ڈگیا وی ہویا ہیگا۔ تے جیویں آہ سامنے دیکھ سکدے ہو، ایہدے اگلے پاسے نا گھر ہو گئے، ہن گھر پئے ہوئے آ۔ تے اس طرح کر کے جیہڑا حصہ ایہدا کچھ کچھ ڈگی جاندا ہیگا۔ تے آہ سارا اپروں ڈگے ہوئے آ، چھت ڈگی آ۔ سامنے والے پاسے پچھے فیر بازار وغیرہ کچھ دکھ رہیا ہیگا۔ شہر دے عین وچکار ہے جیہڑی ایہہ حویلی ہے، اوہ بنی ہوئی ہے۔ تے ہن اسیں چلے آں اس حویلی دے باہرلے پاسے۔ تے اس توں بعد بائی جی آپاں کیہڑی وزٹ کر کے آؤنی؟ اک ہور حویلی کیہڑی کہندے سی؟
ہری سنگھ نلوا صاحب۔
ہری سنگھ نلوا صاحب۔ تے جیہڑے ہری سنگھ نلوا سی، مہاراجا رنجیت سنگھ دی فوج چ جرنیل وی رہے آ۔ ایسے پنڈ دے سی اوہ وی؟ گوجرانوالے دے سیگے؟
گوجرانوالے دے۔
گوانڈھی وی سیگے؟
جی جی، بالکل ایسے طرح ہی۔
تے ایتھوں دے مہاراجا رنجیت سنگھ دے سب توں نیڑے دے منے جاندے آ۔ کہندے اوہناں نوں اپنا مطلب بہت وشواس سی، جاں جیویں کہندے نیں سجا ہتھ مندے سی مہاراجا رنجیت سنگھ جرنیل سنگھ نلوا نوں، اوہ ہری سنگھ نلوا نوں۔ تے ہن اسیں جیہڑا اوہناں دا گھر ہے ایتھے، اوہ دیکھن دے لئی جا رہے آں۔ اوہدی وی سنبھال تسیں کر رہے ہو؟
جی جی، ایسے طرح ہی، ایسے طرح ہی، کیئر ٹیکر اسیں۔
تے ایتھے ساری سنبھال آ، کوئی گورنمنٹ ولوں ایہناں نوں کوئی ہیلپ نہیں آؤندی جاں کوئی گورنمنٹ نہیں سنبھال رہی، پرسنل نجی طور تے تسیں دیکھو ایہہ سارا جنی ایہہ وراثت ہے اوہنوں سنبھال رہے آ۔
او بائی، دے دے ਸਾਈਡ۔ ਬੜੇ ਯਾਰ ਤੰਗ ਤੰਗ ਬਾਜ਼ਾਰ ਐ, ਬੜਾ ਭੀੜ ਹੈਗਾ। ਹਜੇ ਤੱਕ ਨਾ ਜਿੰਨੇ ਕੁ ਸ਼ਹਿਰ ਘੁੰਮੇ ਹੈਗੇ ਅਸੀਂ ਲਹਿੰਦੇ ਪੰਜਾਬ ਦੇ ਜਾਂ ਪਾਕਿਸਤਾਨ ਦੇ, ਤੇ ਸਭ ਤੋਂ ਤੰਗ ਗਲੀਆਂ 'ਚ ਆਏ ਆਂ, ਜਾਂ ਜਿੱਦੇ ਗੁਰੂ ਅਰਜਨ ਪਾਤਸ਼ਾਹ ਦੀ ਜਿਹੜੀ ਲਾਲ ਖੂਹੀ ਐ ਜਿੱਥੇ, ਉਹ ਦੇਖਣ ਗਏ ਸੀ, ਉਹ ਬਾਜ਼ਾਰ ਬਹੁਤ ਤੰਗ ਸੀਗਾ। ਉਹ ਵੀ ਅੰਦਰੂਨ ਲਾਹੌਰ 'ਚ ਪੈਂਦਾ ਸੀਗਾ। ਕਿਹੜੇ ਪਾਸੇ ਐ ਬਾਈ ਜੀ? ਸਿੱਧਾ ਹੀ ਐ? ਪਤਾ ਨਹੀਂ ਲੱਗਦਾ ਇੱਕ ਤਾਂ। ਬਾਈ ਕਿੱਧਰ ਗਏ? ਇੱਧਰ? ਅੱਛਾ, ਇੱਧਰਲੇ ਪਾਸੇ। ਇਹ ਅਸੀਂ ਪਹੁੰਚ ਗਏ ਜੀ ਹੁਣ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਜਰਨੈਲ ਸੀ, ਹਰੀ ਸਿੰਘ ਨਲੂਆ, ਉਹਨਾਂ ਦਾ ਘਰ ਹੈਗਾ ਇਹ। ਤੇ ਇੱਥੇ ਹੁਣ ਕਿਵੇਂ ਢਿੱਲੋਂ ਸਾਹਿਬ?
ਹੁਣ ਦਰਸਗਾਹ ਬਣ ਗਈ, ਬੱਚੇ ਪੜ੍ਹਦੇ ਆ, ਕੁਰਾਨ ਦੀ ਤਾਲੀਮ ਹਾਸਲ ਕਰਦੇ ਆ, ਮਦਰਸਾ ਬਣ ਗਇਆ। ਮੌਲਵੀ صاحب ਨੇ ਉਹਨਾਂ ਨੇ ਕੇਅਰ ਟੇਕ ਕਰ ਲਿਆ, اوہناں نوں الاٹ ہو گیا سی۔
چھوٹا سکول۔
اچھا، اندروں اندروں دیکھ سکدے آں ایہنوں؟
سکول کہہ سکدے۔ ہاں، گئے بندے پچھنا، بلکہ
اچھا، ٹھیک ہے، چلیے۔ تے ایہہ کہندے جی اندروں تسیں دیکھ سکدے او۔ ایہہ ਹਰੀ ਸਿੰਘ ਨਲੂਏ ਦੇ ਜਿਹੜਾ ਘਰ ਦਾ ਬਾਹਰਲਾ ਪਾਸਾ۔ جیہڑا ایہہ ਗੁੱਜਰਾਂਵਾਲੇ ਦਾ ਬਾਜ਼ਾਰ ਹੈ ਨਾ، تے ایہدے چ ਡਿਨਰ ਸੈੱਟ ਬਹੁਤ ਜ਼ਿਆਦਾ ਪਏ ਆ। تے ایتھے اسیں پچھیا وی، ایہہ کہندے وی ਡਿਨਰ ਸੈੱਟ جیہڑے ਗੁੱਜਰਾਂਵਾਲੇ ਦੇ ਮਸ਼ਹੂਰ ਆ ਪੂਰੇ ਪਾਕਿਸਤਾਨ ਚੋਂ، تے جنے ਡਿਨਰ ਸੈੱਟ ایتھوں جاندے ہیگے سارے کتے، ایتھوں ਸਪਲਾਈ ہوندے آ۔ تے ایہو جیہیاں ایہہ ਬਾਜ਼ਾਰ ਦੀਆਂ ਗਲੀਆਂ، تہانوں ایتھے جنیاں سب توں ودھ ਸ਼ਾਪਸ ہیگیاں، ایہہ ملن گی ایہدیاں ਡਿਨਰ ਸੈੱਟਸ دیاں۔ تے آہ دیکھ لو، پوریاں دیاں پوریاں دکاناں ہیگیاں۔ تے ہن ایہہ نکیاں نکیاں ਗਲੀਆਂ وچوں دی اسیں لنگھے جا رہے آں اگے نوں۔ ایہو جیہے ਡਿਨਰ ਸੈੱਟ ਹੈ ਜੀ ਗੁੱਜਰਾਂਵਾਲੇ ਦੇ، سوچیا تھوڑا جیہا تہانوں دکھا دئیے۔ تے دیکھو کمال دی آ، اپر کوٹنگ پلیٹ تے کڈی سوہنی ہوئی ہوئی ہے۔ تے مہنگے ای بڑے آ، تے 40-40 ہزار دے ਡਿਨਰ ਸੈੱਟ، 40,000 ਦਾ ਡਿਨਰ ਸੈੱਟ ਆ ਬਾਈ کہندا ہے، اینے اینے مہنگے تے ਡਿਨਰ ਸੈੱਟ ہیگے۔ ہور ਸ਼ਾਪ ਤੇ اسیں دیکھدے آں، اسیں ਬਾਏ ਕਰਨੇ آ۔ تے ایہو جیہے ਕਲਰ، ایہو جیہا سارا کچھ ہیگا تے اینے ਕਲਰ مل جاندے آ۔ چلو دیکھدے آں بائی جی، شکریہ۔ پرانا شہر ہے، ایسے کر کے جنیاں پرانیاں گلیاں ہے تے پرانے بازار ہیگے۔ بھانڈیاں دیاں دکاناں وی کتے کتے دیکھن نوں مل جاندیاں۔ ایہہ بائی جی نوں وقار صاحب ایہہ دس دین گے۔ وقار صاحب، ایہہ شہر کنا کو پرانا ہے بھلا؟ شہر کنا کو پرانا ہے؟
شہر تے مینوں ایگزیکٹ نہیں پتا، کافی۔
اج تک نہیں پتا، کافی پرانا ہے۔ کہندے اج تک نہیں پتا، ویسے کافی پرانا شہر ہیگا۔ جدے دن اسیں پاکستان والے پاسے آئے سی تے سانوں بڑا سیگا کہ گوجرانوالہ شہر ضرور دیکھ کے آئیے، گوجرانوالہ گھم کے آئیے۔ ایتھے لئی اسیں ویسے 2 دن رکھنا چاہندے سیگے، پر فیر وی اک دن ہی ملیا گا، کیونکہ ساڈے کول سمیں دی ایڈجسٹمنٹ نہیں ہو رہی سیگی۔
ਕਿਉਂਕਿ ਟਾਈਮ ਘੱਟ ਹੈ ਯਾਰ, ਇੱਕ ਲਿਮਟਿਡ ਪੀਰੀਅਡ 'ਚ ਇੰਨਾ ਕੁਛ ਦੇਖਣਾ ਹੈ ਨਾ, ਇੰਨਾ ਇਤਿਹਾਸ ਪਿਆ ਆਪਣਾ, ਇੰਨੀ ਹਿਸਟਰੀ ਪਈ ਹੈਗੀ ਇੱਥੇ ਦੇਖਣ ਵਾਲੀ। ਤੇ ਫਿਰ ਥੋੜ੍ਹਾ ਥੋੜ੍ਹਾ ਟਾਈਮ ਸਾਰਿਆਂ ਨੂੰ ਦੇ ਰਹੇ ਆਂ। ਤੇ ਇੱਥੇ ਦਾ ਮਸ਼ਹੂਰ ਕੀ ਹੈ ਜੀ ਗੁੱਜਰਾਂਵਾਲੇ ਦਾ?
ਗੁੱਜਰਾਂਵਾਲੇ ਦੇ ਜੀ ਚਿੜੇ ਮਸ਼ਹੂਰ ਨੇ।
ਚਿੜੇ?
ਹਾਂਜੀ।
ਖਾਣ ਵਾਲੇ ਆ, ਮੈਨੂੰ ਕਿਸੇ ਨੇ ਦੱਸਿਆ ਸੀਗਾ।
ਜੀ, ਜੀ।
ਤੇ ਕਹਿੰਦੇ ਮਤਲਬ ਜਿਵੇਂ ਆਪਾਂ ਮਾਸ ਖਾਂਦੇ ਨਾ ਅਲੱਗ-ਅਲੱਗ, ਤੇ ਉਵੇਂ ਜਿਹੜੇ ਇੱਥੇ ਜਾਂ ਪੰਜਾਬੀ 'ਚ ਕਹਿੰਦੇ ਵੀ ਤੂੰ ਕਿਹੜਾ ਚਿੜੇ ਖਾਂਦਾ ਯਾਰ, ਤੇ ਉਹ ਚਿੜੇ ਜਾਂ ਇੱਥੇ ਦੇ ਜ਼ਿਆਦਾ ਮਸ਼ਹੂਰ ਹੈ। ਇੱਥੋਂ ਲੋਕ ਚਿੜੇ ਹੀ ਖਾਂਦੇ ਆ ਫਿਰ?
ਨਹੀਂ ਜੀ, ਵੈਸੇ ਤੇ ਜ਼ਿਆਦਾਤਰ ਜਿਹੜਾ ਕੜਾਹੀ ਔਰ ਬਾਰਬੀਕਿਊ।
ਹੋਰ ਮਾਸ ਵੀ ਖਾਂਦੇ ਆ। ਅੱਛਾ, ਉਹ ਵੀ ਖਾਂਦੇ ਆ।
ਬਹੁਤ ਜ਼ਿਆਦਾ ਖਾਧਾ ਜਾਂਦਾ।
ਬਟ ਚਿੜੇ ਮਸ਼ਹੂਰ ਹੈ।
ਮਸ਼ਹੂਰ ਚਿੜੇ ਨੇ।
ਅੱਜ ਵੀ ਬਣਦੇ ਆ?
ਜੀ, ਐਸੇ ਹੀ।
ਠੀਕ ਹੈ ਜੀ। ਇੱਕ ਤਾਂ ਅਸੀਂ ਨਾ ਸਵੇਰੇ ਲਾਹੌਰ ਤੋਂ ਚੱਲੇ ਲੇਟ ਸੀਗੇ, ਬਾਕੀ ਰੁਕਦੇ ਰੁਕਾਉਂਦੇ ਸਾਨੂੰ ਸਮਾਂ ਕਾਫੀ ਲੱਗਦਾ ਰਿਹਾ। ਸਤਿ ਸ੍ਰੀ ਅਕਾਲ ਜੀ। ਤੇ ਰੁਕਦੇ ਰੁਕਾਉਂਦੇ ਟਾਈਮ ਵਾਹਵਾ ਲੱਗਦਾ ਰਿਹਾ ਤੇ ਸ਼ਾਮ ਹੋ ਗਈ ਹੈ। ਹੁਣ ਸਾਨੂੰ ਲਾਹੌਰ ਪਹੁੰਚਦੇ ਪਹੁੰਚਦੇ ਤਾਂ ਮੈਨੂੰ ਲੱਗਦਾ ਅੱਜ ਰਾਤ ਹੋ ਜਾਣੀ ਹੈ ਸਾਨੂੰ। ਤੇ ਇਹ ਸਾਰੀ ਗੋਲਡ ਮਾਰਕੀਟ ਹੈ ਤੇ ਇੱਥੇ ਜਿਵੇਂ ਆਪਣੇ ਸੁਨਿਆਰਾ ਬਾਜ਼ਾਰ ਆਪਣੇ ਬੋਲ ਦਿੰਦੇ, ਉਵੇਂ ਇੱਥੇ ਸਾਰੀਆਂ ਸੋਨੇ ਦੀਆਂ ਦੁਕਾਨਾਂ, ਜਿੱਥੋਂ ਦੀ ਹੁਣ ਅਸੀਂ ਇਹ ਲੰਘੇ ਜਾ ਰਹੇ ਹਾਂ। ਜਿਹੜੀ ਮਹਾਂ ਸਿੰਘ ਦੀ ਹਵੇਲੀ ਹੈ ਇੱਥੇ, ਉਹ ਬਾਹਰਲੇ ਪਾਸੇ ਆ। ਇਹ ਤੋਂ ਗੁੱਜਰਾਂਵਾਲੇ ਸ਼ਹਿਰ ਤੋਂ, ਮਤਲਬ ਇੱਥੇ ਬਾਗ ਹੈ ਇੱਕ ਮਸ਼ਹੂਰ, ਉਹ ਬਾਗ ਦੇ ਵਿੱਚ ਪੁਰਾਣੀ ਉੱਥੇ ਦੀ ਹੈ। ਇਹ ਅਸੀਂ ਪਹੁੰਚ ਗਏ ਹੁਣ ਸਾਡੀ ਕਾਰ ਦੇ ਕੋਲ। ਦੇਖੋ ਯਾਰ, ਇੰਨੀ ਟ੍ਰੈਫਿਕ ਰਹਿੰਦੀ ਹੈ ਇੱਥੇ। ਤੇ ਇੱਥੋਂ ਕਿੰਨੀ ਦੂਰ ਹੈ ਜੀ?
ਬਿਲਕੁਲ ਮੇਰੇ ਖਿਆਲ 200 ਮੀਟਰ।
200 ਮੀਟਰ ਹੀ ਹੈ। ਫਿਰ ਪੈਦਲ ਵੀ ਜਾ ਸਕਦੇ ਆ?
ਪੈਦਲ ਰਸ਼ ਕਾਫੀ।
ਅੱਛਾ, ਰਸ਼ ਕਾਫੀ ਹੈ। ਗੱਡੀ ਚੱਕ ਹੀ ਲਈਏ? ਚਲੋ, ਕਾਰ ਚੱਕ ਕੇ ਚੱਲਦੇ ਆਂ ਫਿਰ, ਆ ਜਾਓ। ਗੁੱਜਰਾਂਵਾਲੇ ਦੇ ਨਾ ਬਾਜ਼ਾਰ ਤੁਹਾਨੂੰ ਦਿਖਾਈ ਦਿੱਤੇ ਵੈਸੇ ਤਾਂ, ਪੁਰਾਣੇ ਬਾਜ਼ਾਰ, ਪੁਰਾਣੀਆਂ ਗਲੀਆਂ, ਪੁਰਾਣਾ ਆਲਾ ਦੁਆਲਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਗੁੱਜਰਾਂਵਾਲੇ ਸ਼ਹਿਰ ਦਾ ਗੇੜਾ, ਜਿਹਦੇ 'ਚ ਤੁਹਾਨੂੰ ਆਲਾ ਦੁਆਲਾ ਦਿਖਾਇਆ ਇੱਥੋਂ ਦਾ, ਜੋ ਜੋ ਇੱਥੇ ਹਿਸਟੋਰੀਕਲ ਥਾਵਾਂ ਨੇਗੀਆਂ ਸਾਰੀਆਂ ਉਹ ਦਿਖਾਈਆਂ ਨੇਗੀਆਂ। ਤੇ ਜੁੜੇ ਰਹੋ ਲਹਿੰਦੇ ਪੰਜਾਬ ਤੋਂ ਆਪਣੇ ਸਫ਼ਰ ਦੇ ਨਾਲ। ਤੇ ਹੁਣ ਅਸੀਂ ਵਾਪਸ ਚੱਲੇ ਆਂ ਲਾਹੌਰ ਨੂੰ ਤੇ ਮਿਲਦੇ ਆਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।